ਤੁਸੀਂ ਸੁਣ ਰਹੇ ਹੋ ਰੇਡੀਓ ਚੰਨ ਪਰਦੇਸੀ।
ਚੰਨ ਪਰਦੇਸੀ, ਚੰਨ ਪਰਦੇਸੀ, ਚੰਨ ਪਰਦੇਸੀ, ਚੰਨ ਪਰਦੇਸੀ।
ਜੀ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਸ਼ੁਰੂਆਤ ਦੇ ਵਿੱਚ, ਫੇਸਬੁੱਕ ਤੇ ਵੀ ਜਾਣਕਾਰੀ ਪਾਈ, ਦੁਬਾਰਾ ਘੱਲਿਆ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਸਾਡੇ ਨਾਲ ਜੁੜਨਗੇ ਡਾਕਟਰ Amrik Singh Kanda, ਕੰਡੇ ਦਾ ਕੰਡਾ ਲੈ ਕੇ। ਸੋ ਕੰਡਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹਜੂਰ। ਅੱਜ ਫਿਰ ਕੰਡਾ ਕੀ ਕਹਿੰਦਾ ਹੈ?
ਕੰਡਾ ਬਹੁਤ ਹੀ ਵੱਡਾ ਡਰ ਲੈ ਕੇ ਅੱਜ ਜਿਹੜਾ ਪੰਜਾਬ ਦੇ, ਖਾਸ ਕਰਕੇ ਨਾਰਥ ਇੰਡੀਆ ਦਾ, ਉਹਦੇ ਬਾਰੇ ਪੇਸ਼ ਕਰ ਰਿਹਾ ਹੈ ਕੰਡੇ ਦਾ ਕੰਡਾ ਜਿਹਦਾ ਨਾਂ ਰੱਖਿਆ ਇੱਕ ਬਹੁਤ ਵੱਡਾ ਡਰ।
ਜੀ ਜੀ,
ਆਪ ਜੀ ਦਾ ਜਨਮ ਹੋਇਆ ਤਾਂ ਆਪ ਜੀ ਨੂੰ ਬੜੇ ਲਾਡ ਪਿਆਰ ਚਾਵਾਂ ਨਾਲ, ਬੜੀਆਂ ਖੁਸ਼ੀਆਂ ਨਾਲ ਗੁੜ੍ਹਤੀ ਦੇ ਕੇ, ਪਾਰਟੀਆਂ ਸ਼ਾਰਟੀਆਂ ਕਰਕੇ ਪਾਲਿਆ ਗਿਆ। ਆਪ ਜੀ ਨੂੰ ਸਾਰੇ ਭਾਰਤ ਤੇ ਖਾਸ ਕਰ ਉੱਤਰ ਭਾਰਤ ਬੜਾ ਪਸੰਦ ਕੀਤਾ ਜਾਂਦਾ ਹੈ। ਆਪ ਜੀ ਨੂੰ ਸਾਰੇ ਹੀ ਪਸੰਦ ਕਰਦੇ ਨੇ ਤੇ ਅੰਦਰ ਖਾਤੇ ਚਾਹੁੰਦੇ ਨੇ ਕਿ ਆਪ ਜੀ ਹੀ ਜੰਮੋ। ਆਪ ਜੀ ਨੂੰ ਝੂਠੇ ਸਟੇਟਸ ਤੇ ਝੂਠੀ ਸ਼ਾਨ ਵਿਖਾਉਣ ਲਈ, ਜਿਵੇਂ ਕਿ ਅੱਜ ਕੱਲ੍ਹ ਹੋ ਰਿਹਾ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਛੱਡ ਕੇ CBSE ਤੇ ICI pattern 'ਚ ਦਾਖਲਾ ਦਵਾ ਕੇ ਆਪ ਜੀ ਦੀ ਮੁੱਢਲੀ ਪ੍ਰੀ KG 'ਚ ਦਾਖਲਾ ਦਵਾ ਦਿੱਤਾ ਜਾਂਦਾ ਹੈ ਤੇ ਆਪ ਜੀ ਦੇ ਬਾਪ ਵੀ ਘਰੋਂ ਗਰੀਬੀ ਤੇ ਤੰਗੀ ਹੋਣ ਕਾਰਨ ਜਿਵੇਂ ਕਿਵੇਂ ਫੀਸ ਤੇ ਕਿਤਾਬਾਂ ਕਾਪੀਆਂ ਤੇ ਸਕੂਲ ਦੀਆਂ ਫੀਸਾਂ ਲਈ ਕਿਤੇ ਉਧਾਰ ਫੜਦਾ ਹੈ ਤੇ ਕਿਤੇ ਕੋਈ ਕਮੇਟੀਆਂ ਚੁੱਕਦਾ ਹੈ, ਕੋਈ ਲੋਨ ਲੈਂਦਾ ਹੈ ਜਾਂ ਕੋਈ ਨਾ ਕੋਈ ਆਪਣੇ ਹਿਸਾਬ ਨਾਲ ਜੁਗਾੜ ਕਰਦਾ ਹੈ। ਆਪ ਜੀ ਨੂੰ ਬਹੁਤ ਪੜ੍ਹਨ ਲਈ ਕਿਹਾ ਜਾਂਦਾ ਹੈ, ਪਰ ਆਪ ਜੀ ਮਾਂ ਪਿਓ ਦੀਆਂ ਗੱਲਾਂ ਤੇ ਗਾਲਾਂ ਨੂੰ ਇੱਕ ਕੰਨ ਥਾਣੀ ਪਾਉਂਦੇ ਨੇ, ਦੂਜੇ ਥਾਣੀ ਕੱਢ ਦਿੰਦੇ ਨੇ। ਆਪ ਜੀ ਨੇ ਆਪਣੇ ਵੱਡ ਵਡੇਰਿਆਂ ਵਾਂਗ ਜਵਾਨੀ 'ਚ ਇੱਕਾ ਦੁੱਕਾ ਹਰਕਤਾਂ ਕੀਤੀਆਂ ਤੇ ਆਪ ਜੀ ਦਾ ਇਹ ਮੈਸੇਜ ਦੱਸਦਾ ਹੈ ਕਿ ਆਪ ਜਵਾਨ ਹੋ ਗਏ ਤੇ ਆਪ ਜੀ ਦਾ ਆਪ ਜੀ ਵਰਗੀ ਪੜ੍ਹੀ ਲਿਖੀ ਨਾਲ ਵਿਆਹ ਕਰ ਦਿੱਤਾ। ਆਪ ਜੀ ਆਨੰਦ ਕਾਰਜ ਵੇਲੇ ਬਹੁਤ ਖੁਸ਼ ਹੋਏ ਕਿ ਆਪ ਜੀ ਦਾ ਵਿਆਹ ਹੋ ਰਿਹਾ ਹੈ, ਪਰ ਆਪ ਜੀ ਦੇ ਜੀਵਨ ਸਾਥਣ ਸੋਚ ਰਹੀ ਹੈ ਕਿ ਮੈਂ ਸਾਰੀ ਉਮਰ ਲਈ ਗਧਾ ਮੁੱਲ ਲੈ ਲਿਆ। ਬਸ 4-5 ਦਿਨ ਆਪ ਜੀ ਨੇ ਬੜਾ ਭਾਂਤ ਭਾਂਤ ਦਾ ਖਾਧਾ ਪੀਤਾ ਤੇ ਬਾਅਦ ਚ ਆਪ ਜੀ ਕਬੀਲਦਾਰੀ ਦਾ ਸਮਾਨ ਢੋਣ ਲੱਗ ਪਏ।
ਜੀ।
ਕੋਈ ਕੰਮ ਕਾਰ ਨਹੀਂ, ਕੋਈ ਨੌਕਰੀ ਨਹੀਂ, ਸ਼ਗਨਾਂ ਦੇ ਰੁਪਈਏ ਵੀ ਹਨੀਮੂਨ ਚ ਤੇ ਇੱਧਰ ਉੱਧਰ ਗੇੜਿਆਂ 'ਚ ਖਤਮ ਹੋ ਗਏ। ਆਪ ਜੀ ਦੇ ਕੁਝ ਸਮੇਂ 'ਚ ਜਵਾਕ ਹੋ ਗਏ ਤੇ ਉਹਨਾਂ ਨੂੰ ਵੀ ਆਪ ਜੀ ਦੇ ਮਾਤਾ ਪਿਤਾ ਵਾਂਗ ਹੀ ਆਪ ਵਾਂਗ ਹੀ CBSE ਨੂੰ ਛੱਡ ਕੇ ICSE pattern school 'ਚ ਪਾਉਣ ਲੱਗੇ ਤਾਂ ਆਪ ਜੀ ਨੇ ਕਿਹਾ ਠਹਿਰੋ।
ਜੀ। ਹੂੰ
ਆਪ ਜੀ ਬੈੱਡ ਤੋਂ ਥੱਲੇ ਡਿੱਗ ਪਏ।
ਹੂੰ
ਆਪ ਜੀ ਨੇ ਇੱਧਰ ਉੱਧਰ ਵੇਖਿਆ ਤੇ ਉੱਪਰ ਰੱਬ ਵੱਲ ਦੇਖਿਆ, ਉਹ ਇਹ ਤਾਂ ਸੁਪਨਾ ਸੀ। ਆਪ ਜੀ ਹੁਣ ਸਹੀ ਲਗਨ ਮਿਹਨਤ ਨਾਲ ਸੱਚੀ ਮੁੱਚੀ ਪੜ੍ਹਨ ਲੱਗੇ।
ਹੂੰ
ਡਰ ਸੀ ਕਿ ਕਿਤੇ ਸੁਪਨਾ ਸੱਚ ਨਾ ਹੋ ਜਾਵੇ।
ਹੂੰ ਹੂੰ
ਇਹ ਸੀ ਜੀ ਇੱਕ ਬਹੁਤ ਵੱਡਾ ਡਰ ਜਿਹੜਾ ਸਾਨੂੰ ਸਤਾ ਰਿਹਾ ਹੈ, ਸਾਡੀ ਸਟੇਟ ਨੂੰ, ਸਾਡੇ ਬੱਚਿਆਂ ਲਈ, ਇੱਥੋਂ ਦੇ ਪੰਜਾਬ ਦੇ ਬੱਚਿਆਂ ਲਈ।
ਜੀ ਬਿਲਕੁਲ, ਬਿਲਕੁਲ। ਬਹੁਤ ਲੁੱਟੇ ਜਾ ਰਹੇ ਜੀ ਮਾਪੇ, ਇਸ ਡਰ 'ਚ ਬਹੁਤ ਲੁੱਟੇ ਜਾ ਰਹੇ ਆ ਜੀ।
ਜੀ।
ਜੀ, ਹੋਰ ਕੰਡਾ ਸਾਹਿਬ ਕੀ ਅਗਲਾ ਕੰਡਾ?
ਅਗਲਾ ਕਹਿੰਦਾ ਸਰ ਇੱਕ ਇਹ ਹੈ ਜੀ, ਇੱਥੇ ਮੈਂ ਦੇਖਿਆ ਪਿੱਛੇ ਜੇ ਕੀ ਹੋਇਆ ਵੀ ਸਾਡੇ ਬਹੁਤ ਰੁਝਾਨ ਆ, ਕੋਈ ਮੰਨ ਲਓ ਸਾਈਕਲ ਨੂੰ ਪੈਂਚਰ ਵੀ ਲਾਉਂਦਾ ਤੇ ਉਹ ਵੀ ਅੱਜ ਕੱਲ ਕੋਈ ਸਟਾਫ ਰਿਪੋਰਟਰ ਆ, ਕੋਈ ਜੀ ਪੱਤਰਕਾਰ ਆ ਜੀ, ਇਹ ਜ਼ਿਲ੍ਹਾ ਇੰਚਾਰਜ ਆ।
ਕ੍ਰਾਈਮ ਰਿਪੋਰਟਰ ਜ਼ਿਆਦਾ ਨੇ ਜਿਹੜੇ ਕ੍ਰਾਈਮ ਕਰਦੇ ਆ।
ਹਾਂਜੀ, ਮੈਂ ਤੁਹਾਨੂੰ ਇੱਕ ਅਨਪੜ੍ਹ ਰਾਂਝਾ ਪੱਤਰਕਾਰ, ਅਨਪੜ੍ਹ ਪੱਤਰਕਾਰ ਰਾਂਝਾ ਪੇਸ਼ ਹੈ ਜੀ।
ਹੂੰ ਹੂੰ ਜੀ।
ਕਹਿੰਦਾ ਜਾਤ ਪਾਤ ਦਾ ਪਤਾ ਨਹੀਂ, ਜਾਤ ਪਾਤ ਦਾ ਪਤਾ ਨਹੀਂ, ਪਰ ਰਾਂਝਾ ਹੋਣਹਾਰ ਹੈ ਜੀ।
ਹੂੰ ਜੀ।
ਪੜ੍ਹਿਆ ਲਿਖਿਆ ਭੋਰਾ ਨਹੀਂ, ਪੜ੍ਹਿਆ ਲਿਖਿਆ ਭੋਰਾ ਨਹੀਂ, ਪਰ ਗੱਲਾਂ 'ਚ ਹੁਸ਼ਿਆਰ ਹੈ ਜੀ।
ਹੂੰ ਬਿਲਕੁਲ।
ਬੋਲਣ ਨਹੀਂ ਦਿੰਦਾ ਮੂਹਰੇ ਅਗਲਾ, ਬੋਲਣ ਨਹੀਂ ਦਿੰਦਾ ਮੂਹਰੇ ਅਗਲਾ, ਡਰਦਾ ਕਰਦਾ ਸਤਿਕਾਰ ਹੈ ਜੀ।
ਹੂੰ ਹੂੰ
ਆਮਦਨ ਦੀ ਨਾ ਪੁੱਛੋ, ਆਮਦਨ ਦੀ ਨਾ ਪੁੱਛੋ, ਕਿਵੇਂ ਕੌਣ ਫਸਦਾ ਬਾਣੀਆਂ ਕੇ ਸਰਦਾਰ ਹੈ ਜੀ।
ਹੂੰ ਬਿਲਕੁਲ।
ਪੈਂਚਰ ਲਾਉਂਦਾ ਹੁੰਦਾ ਸੀ ਪਹਿਲਾਂ, ਪੈਂਚਰ ਲਾਉਂਦਾ ਹੁੰਦਾ ਸੀ ਪਹਿਲਾਂ, ਹੁਣ ਰਾਂਝਾ ਪੱਤਰਕਾਰ ਹੈ ਜੀ।
ਹੂੰ ਜੀ।
ਕੁੜੀ ਤੁਹਾਡੀ ਬਣ ਜਾਣੀ ਪੱਤਰਕਾਰ ਨੀ।
ਹੂੰ ਹੂੰ
ਚੋਲਾ ਕਹਿੰਦਾ ਕੁੜੀ ਤੁਹਾਡੀ ਬਣ ਜਾਣੀ ਪੱਤਰਕਾਰ ਨੀ,
ਬਿਲਕੁਲ, ਡੀਸੀ ਨੂੰ ਮਿਲਣ ਜਾਇਆ ਕਰੂਗੀ ਮੀਟਿੰਗ 'ਚ।
ਵੱਧ ਜਾਣਾ ਤੁਹਾਡਾ ਸਤਿਕਾਰ ਹੈ ਜੀ।
ਬਿਲਕੁਲ।
ਰਿਸ਼ਤਾ ਪੱਕਾ ਕਰਕੇ ਦਿਓ ਫੋਟੋ, ਰਾਂਝੇ ਕੋਲ ਸਪਲੀਮੈਂਟ ਤਿਆਰ ਹੈ ਜੀ।
ਕਿਆ ਬਾਤ ਹੈ, ਕਿਆ ਬਾਤ। ਸਪਲੀਮੈਂਟ ਤਾਂ ਵੱਡੀ ਆਕਸੀਜਨ ਹੁੰਦੀ।
ਮੈਂ ਰਿਸ਼ਤਾ ਪੱਕਾ ਕਰਕੇ ਦਿਓ ਫੋਟੋ, ਰਾਂਝੇ ਕੋਲ ਸਪਲੀਮੈਂਟ ਤਿਆਰ ਹੈ ਜੀ।
ਹੂੰ ਹੂੰ
ਰਾਂਝਾ ਇਹੋ ਜਿਹਾ ਨਹੀਂ ਮਿਲਣਾ ਕੰਡਿਆ, ਰਾਂਝਾ ਇਹੋ ਜਿਹਾ ਨਹੀਂ ਮਿਲਣਾ ਕੰਡਿਆ, ਪੂਰਾ ਕਲਾਕਾਰ ਹੈ ਜੀ।
ਹੂੰ ਕਿਆ ਬਾਤ ਹੈ
ਇਹ ਸਰ ਸਾਡੇ ਮੰਨ ਲਓ ਇੱਥੇ ਪੰਜਾਬ ਦੇ ਜਿਹੜੇ ਪੱਤਰਕਾਰ ਆ, ਜਾਂ ਤੁਸੀਂ ਕਿਹਦੀ ਪੱਤਰਕਾਰੀ ਕਹਿੰਦੇ ਹੁੰਦੇ ਆ, ਤੇ ਉਹ ਆ।
ਜੀ। ਹੂੰ ਜੀ ਕੰਡਾ ਸਾਹਿਬ, ਇਹ ਕਿਸੇ ਅਖਬਾਰ 'ਚ ਛਪਿਆ?
ਨਹੀਂ ਜੀ।
ਮੈਨੂੰ ਪਤਾ ਸੀ ਤੁਹਾਡਾ ਜਵਾਬ ਪਹਿਲਾਂ ਹੀ ਇਹੀ ਆਉਣਾ ਜੀ। ਸੋ ਇਹ ਸੱਚ ਹੈ ਜੀ, ਪੱਤਰਕਾਰ ਜਿਹੜੇ ਨੇ ਅਖੌਤੀ ਬਹੁਤ ਵੱਧ ਗਏ ਨੇ। ਸੋ ਜਿਹੜੇ ਪੱਤਰਕਾਰਤਾ ਦੇ ਨਾਂ ਤੇ ਗੰਡਾਸਾ ਫੇਰ ਰਹੇ ਨੇ, ਲੋਕਾਂ ਦੇ ਗਲੇ ਵੱਢ ਰਹੇ ਨੇ ਤੇ ਜਿਹੜੇ ਪੁਲਿਸ ਦੇ ਨਾਲੋਂ ਵੀ ਬਹੁਤ ਬਦਨਾਮ ਕਰ ਰਹੇ ਨੇ ਇਸ ਸਿਸਟਮ ਨੂੰ। ਸੋ ਉਹਨਾਂ ਦੀ ਜ਼ਿਆਦਾ ਯਾਰੀ ਵੀ ਪੁਲਿਸ ਵਾਲੇ ਨਾਲ ਹੀ ਹੁੰਦੀ ਹੈ ਤੇ ਸਮਝੌਤੇ ਕਰਾਉਣੇ, ਦਬਕੇ ਮਾਰਨੇ, ਇਹ ਜਿਹੜੀਆਂ ਹਰ ਗੰਦੇ ਤੋਂ ਗੰਦੇ ਧੰਦੇ 'ਚ ਉਹਨਾਂ ਨੇ ਕਮਾਈ ਲੈਣੀ ਕਿ ਸਾਡਾ ਹਿੱਸਾ ਦੇ, ਨਹੀਂ ਤਾਂ ਖਬਰ ਲਾਵਾਂਗੇ, ਭੋਲੇ ਭਾਲੇ ਬੰਦਿਆਂ ਨੂੰ ਡਰਾਉਣਾ, ਖਬਰਾਂ ਦੇ ਨਾਂ ਤੇ ਉਹਨਾਂ ਤੋਂ ਪੈਸੇ ਵਸੂਲਣੇ।
ਜੀ
ਇਹਦੇ ਵਿੱਚ ਸਾਰਾ ਸਿਸਟਮ ਗਲਤ ਹੋਈ ਜਾਂਦਾ। ਕਿਤੇ ਨਾ ਕਿਤੇ ਅਦਾਰੇ ਵੀ ਜ਼ਿੰਮੇਵਾਰ ਨੇ ਜਿਹੜੇ ਕਹਿੰਦੇ ਨੇ ਕਿ ਸਪਲੀਮੈਂਟ ਲੈ ਕੇ ਆਓ, ਫਿਰ ਤੁਹਾਡੀ ਪੱਤਰਕਾਰਤਾ ਨੂੰ ਅਸੀਂ ਪ੍ਰਵਾਨ ਕਰਾਂਗੇ। ਸਪਲੀਮੈਂਟ ਤੁਸੀਂ ਕਿਵੇਂ ਦਿੰਦੇ ਹੋ? ਮੇਰਾ ਵੀ ਵਾਹ ਪਿਆ ਸੀ ਇੱਕ ਅਖਬਾਰ ਦੇ ਨਾਲ, ਤੇ ਉਹਨਾਂ ਨੂੰ ਜਦੋਂ ਮੈਂ ਜੁਆਇਨ ਹੀ ਕਰਨ ਲੱਗਿਆ ਤੇ ਮੈਨੂੰ ਉਹਨਾਂ ਨੇ ਡੇਟ ਦੇਤੀ ਵੀ ਸਪਲੀਮੈਂਟ ਕਦੋਂ ਦੇਣਾ ਜੀ।
ਬਿਲਕੁਲ ਜੀ, ਬਿਲਕੁਲ।
ਉਦੋਂ ਤਾਂ ਮੈਂ ਕਿਹਾ ਜਦੋਂ ਮਰਜ਼ੀ ਦੇ ਦਿਓ, ਕਹਿਣਾ ਹੀ ਸੀ। ਤੇ ਬਾਅਦ ਦੇ ਵਿੱਚ ਫਿਰ ਮੈਂ ਕਿਹਾ ਕਿ ਮੈਂ ਕਿਹੜਾ ਦੇਣਾ ਸੀ, ਮੈਂ ਤਾਂ ਮਨ ਹੀ ਮਨ ਧਾਰ ਲਿਆ ਜਦੋਂ ਸਪਲੀਮੈਂਟ ਦੀ ਗੱਲ ਚੱਲੀ ਕਿ ਮੈਂ ਪੱਤਰਕਾਰੀ ਨਹੀਂ ਕਰਾਂਗਾ ਪ੍ਰਿੰਟ ਮੀਡੀਆ ਦੇ ਵਿੱਚ। ਸੋ ਇਹ ਮੇਰਾ ਆਪਣਾ ਤਜਰਬਾ ਹੈ। ਸੋ ਵੈਸੇ ਵੀ ਕੰਡਾ ਸਾਹਿਬ, ਜਦੋਂ ਅਸੀਂ ਸਪਲੀਮੈਂਟ ਕਿਸੇ ਤੋਂ ਲੈਂਦੇ ਹਾਂ ਨਾ, ਜਿਹੜੇ ਪੱਤਰਕਾਰ ਨੇ ਪ੍ਰਿੰਟ ਮੀਡੀਆ ਦੇ ਖਾਸ ਕਰਕੇ, ਤਾਂ ਉਹਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ 80% ਲੋਕ ਨੇ ਜਿਨ੍ਹਾਂ ਦੀਆਂ ਖਬਰਾਂ ਲੱਗਦੀਆਂ ਨੇ, 20% 15% ਲੋਕ ਨੇ ਜਿਨ੍ਹਾਂ ਦੀਆਂ 80% ਖਬਰਾਂ ਲੱਗਦੀਆਂ ਨੇ, ਆਮ ਲੋਕਾਂ ਦੀਆਂ ਤਾਂ 20% ਵੀ ਨਹੀਂ ਲੱਗਦੀਆਂ। ਸੋ ਉਹਨਾਂ ਨੇ ਉਹੀ ਸ਼ਹਿਰ ਦੇ 20 ਕੁ ਬੰਦਿਆਂ ਤੋਂ, ਦੋਨਾਂ ਪਾਰਟੀਆਂ ਦੇ, ਤਿੰਨਾਂ ਪਾਰਟੀਆਂ ਦੇ ਤੋਂ ਜਾਂ ਬਾਬਿਆਂ ਤੋਂ ਸਪਲੀਮੈਂਟ ਲੈਣੇ ਹੁੰਦੇ ਨੇ, ਕਿਉਂਕਿ ਆਮ ਲੋਕ ਨਹੀਂ ਦੇ ਸਕਦੇ ਸਪਲੀਮੈਂਟ, ਇਸ ਕਰਕੇ ਉਹਨਾਂ ਦੀਆਂ ਖਬਰਾਂ ਨਹੀਂ ਲੱਗਦੀਆਂ। ਹੁਣ ਜਿਨ੍ਹਾਂ ਨੇ ਸਪਲੀਮੈਂਟ ਦੇਣੇ ਨੇ ਉਹਨਾਂ ਦੀਆਂ ਹੀ ਨੈਗੇਟਿਵ ਤੇ ਪੋਜ਼ਿਟਿਵ ਖਬਰਾਂ ਹੁੰਦੀਆਂ ਨੇ, ਕਿਉਂਕਿ ਉਹ ਸੁਸਾਇਟੀ ਦਾ ਕਿੰਗ ਪਿੰਨ ਨੇ ਮੇਨ, ਧਰਮ ਦੇ ਖੇਤਰ ਦੇ ਵਿੱਚ ਵੀ, ਸਮਾਜ ਦੇ ਖੇਤਰ ਦੇ ਵਿੱਚ ਵੀ, ਪੋਲਿਟਿਕਸ ਦੇ ਖੇਤਰ ਦੇ ਵਿੱਚ ਵੀ। ਸੋ ਤੁਸੀਂ ਉਹਨਾਂ ਦੇ ਖਿਲਾਫ ਕਿਵੇਂ ਖਬਰ ਲਾ ਦੋਗੇ ਜਿਨ੍ਹਾਂ ਤੋਂ ਤੁਸੀਂ ਪੈਸੇ ਲੈ ਕੇ ਆਉਣੇ ਨੇ? ਸੋ ਇੱਕ ਬਹੁਤ ਮਾੜਾ ਰੁਝਾਨ ਹੈ, ਖਾਸ ਕਰਕੇ ਪੰਜਾਬੀ ਪੱਤਰਕਾਰੀ ਦੇ ਵਿੱਚ, ਜਿਹੜਾ ਕਿ ਸਪਲੀਮੈਂਟ ਸਿਸਟਮ ਦੇ ਰਾਹੀਂ ਸੱਚੀ ਸੁੱਚੀ ਪੱਤਰਕਾਰਤਾ ਦਾ ਸਾਹ ਘੁੱਟਿਆ ਜਾ ਰਿਹਾ ਹੈ। ਜੀ, ਉਹੀ ਗੱਲ ਹੈ, ਜੇ ਪੰਜਾਬੀ 'ਚ ਕਹੀਏ, ਆਪਣੇ ਪਿੰਡਾਂ 'ਚ ਡਾਲੀ ਵਾਲੇ ਬਾਬਿਆਂ ਨਾਲ ਮੈਂ ਤਾਂ ਤਸ਼ਬੀਹ ਦਿੰਦਾ ਹੁੰਦਾ ਇਦਾਂ ਦੇ ਪੱਤਰਕਾਰਾਂ ਦੀ ਕਿ ਆਪਣੀ ਰੋਟੀ ਖਾ ਆਇਓ ਤੇ ਸਾਡੇ ਲਈ ਲੈ ਆਇਓ, ਇਹ ਪੱਤਰਕਾਰਤਾ ਨਹੀਂ, ਇਹ ਡਾਲੀ ਵਾਲੇ ਬਾਬੇ ਨੇ। ਜੀ।
ਬਿਲਕੁਲ ਜੀ, ਬਿਲਕੁਲ।
ਜੀ ਕੰਡਾ ਸਾਹਿਬ, ਸੰਪਰਕ?
ਮੇਰਾ ਮੋਬਾਈਲ ਨੰਬਰ ਹੈ ਜੀ 9855735666।
ਜੀ।
ਈਮੇਲ ਮੇਰਾ ਹੈ askandamoga@gmail.com।
ਮਿਹਰਬਾਨੀ ਕੰਡਾ ਸਾਹਿਬ, ਧੰਨਵਾਦ, ਸਤਿ ਸ਼੍ਰੀ ਅਕਾਲ। ਹੁੰਦੀ ਹੈ ਜੀ ਸੋਮਵਾਰ ਮੁਲਾਕਾਤ।
ਓਕੇ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
thank you.
ਲਓ ਦੋਸਤੋ, ਇਹ ਸਨ ਡਾਕਟਰ Amrik Singh Kanda, ਮੋਗਾ ਤੋਂ ਕੰਡੇ ਦਾ ਕੰਡਾ ਲੈ ਕੇ ਜੁੜੇ ਸੀ ਸਾਡੇ ਨਾਲ।